ਇੱਕ ਮਾਂ ਐਡੀ ਵੱਡੀ ਚੀਜ਼ ਆ ਬਈ, ਜਿਹੜੀ ਪ੍ਰਮਾਤਮਾ ਨਾਲ ਕਾਰਮ ਕੇ ਆਉਂਦੀ ਪਿੱਛੋਂ ਕਿ ਮੇਰੇ ਬੱਚਿਆਂ ਤੋਂ ਪਹਿਲਾਂ ਮੇਰੀ ਮੌਤ ਹੋਵੇ।
ਦੋਸਤੋ, ਮਾਂ ਤਾਂ ਮਾਂ ਹੀ ਹੁੰਦੀ ਹੈ, ਮਾਂ ਤੋਂ ਬਗੈਰ ਕੋਈ ਪੁੱਛਣ ਵਾਲਾ ਨਹੀਂ ਹੁੰਦਾ। ਮਾਂ ਹੁੰਦੀ ਹੈ ਤਾਂ ਸਾਰਾ ਜੱਗ ਆਪਣਾ ਲੱਗਦਾ। ਜਦੋਂ ਘਰ ਵਾਪਸ ਆਉਣਾ ਤਾਂ ਸਭ ਤੋਂ ਪਹਿਲਾਂ ਇਹੀ ਪੁੱਛਦੇ ਹਾਂ, ਮਾਂ ਤੂੰ ਕਿੱਥੇ ਆ? ਉੱਥੇ ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਹਰ ਕਿਸੇ ਦੀ ਅੱਖ ਭਰ ਆਈ, ਜਿੱਥੇ ਕਿ ਇਸ ਵੀਰ ਦੇ ਮਾਤਾ ਜੀ ਜੋ ਕਿ ਲੰਮੇ ਸਮੇਂ ਤੋਂ ਭੈੜੀ ਬਿਮਾਰੀ ਨਾਲ ਜੂਝ ਰਹੇ ਹੁੰਦੇ ਨੇ ਤੇ ਆਖਰੀ ਵਕਤ ਉਸ ਡਾਢੇ ਰੱਬ ਨੂੰ ਪਿਆਰੇ ਹੋ ਜਾਂਦੇ ਨੇ ਅਤੇ ਉਸ ਵੀਰ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ। ਉਹ ਆਪਣੀ ਮਾਂ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਹੁੰਦਾ ਹੈ, ਉਸਦੇ ਬਲਦੇ ਚਿਤਾ ਕੋਲ ਜਾ ਕੇ ਰੋਣ ਲੱਗ ਜਾਂਦਾ, ਆਪਣੀ ਮਾਂ ਨੂੰ ਆਵਾਜ਼ਾਂ ਮਾਰਨ ਲੱਗ ਜਾਂਦਾ। ਪਰ ਦੋਸਤੋ, ਉਸ ਰੱਬ ਦਾ ਭਾਣਾ ਮੰਨਣਾ ਪੈਂਦਾ, ਹਰ ਕਿਸੇ ਨੇ ਇਸ ਦੁਨੀਆ ਤੋਂ ਜਾਣਾ ਹੈ। ਬਾਕੀ ਦੋਸਤੋ, ਅਸੀਂ ਇਹੀ ਅਰਦਾਸ ਕਰਦੇ ਕਿ ਰੱਬ ਤੁਹਾਡੇ ਮਾਂ-ਬਾਪ ਦੀ ਉਮਰ ਲੰਮੀ ਕਰੇ, ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੇਕਰ ਤੁਸੀਂ ਵੀ ਆਪਣੇ ਮਾਂ-ਬਾਪ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਉਹਨਾਂ ਦੀ ਲੰਮੀ ਉਮਰ ਦੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ ਅਤੇ ਇਸ ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਕਰਨਾ ਨਾ ਭੁੱਲਿਓ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਦੇਖਣ ਦੇ ਲਈ। ਦਿਓ ਇਜਾਜ਼ਤ, ਰੱਬ ਰਾਖਾ।